ਜ਼ਿਲ੍ਹਾ ਕਾਂਗਰਸ ਕਮੇਟੀ ਫਾਜ਼ਿਲਕਾ ਵੱਲੋਂ ਜ਼ਿਲ੍ਹਾ ਪ੍ਰਧਾਨ ਦਵਿੰਦਰ ਘੁਬਾਇਆ ਦੀ ਪ੍ਰਧਾਨਗੀ ਹੇਠ ਇੱਕ ਅਹਿਮ ਮੀਟਿੰਗ ਹੋਟਲ ਪੈਰਾਡੀਸੋ ਵਿੱਚ ਰੱਖੀ ਗਈ, ਜਿੱਥੇ ਫਰੀਦਕੋਟ ਤੋਂ ਸਾਬਕਾ ਐਮਐਲਏ ਕੁਸ਼ਲਦੀਪ ਕਿੱਕੀ ਢਿੱਲੋਂ ਵਿਸ਼ੇਸ਼ ਤੌਰ ਤੇ ਫਾਜ਼ਿਲਕਾ ਪੁੱਜੇ, ਜਿਨ੍ਹਾਂ ਨੂੰ ਫਾਜ਼ਿਲਕਾ ਜ਼ਿਲ੍ਹੇ ਦਾ ਕੋਆਰਡੀਨੇਟਰ ਲਾਇਆ ਗਿਆ ਅਤੇ ਉਹਨਾਂ ਕਿਹਾ ਕਿ ਆਉਣ ਵਾਲੀ ਗਿਆਰਾਂ ਤਰੀਕ ਨੂੰ ਸੰਗਰੂਰ ਵਿਖੇ ਸੰਵਿਧਾਨ ਬਚਾਓ ਰੈਲੀ ਕੀਤੀ ਜਾ ਰਹੀ ਹੈ, ਜਿਸ ਵਿੱਚ ਕਾਂਗਰਸ ਪਾਰਟੀ ਦੇ ਸਟੇਟ ਅਤੇ ਨੈਸ਼ਨਲ ਲੈਵਲ ਦੇ ਲੀਡਰ ਪੁੱਜ ਰਹੇ ਹਨ ਅਤੇ ਫਾਜ਼ਿਲਕਾ ਤੋਂ ਉਹ ਆਸ ਕਰਦੇ ਹਨ ਕਿ ਸੈਂਕੜਾਂ ਦੀ ਗਿਣਤੀ ਵਿੱਚ ਲੋਕ ਪੁੱਜਣਗੇ। ਜਿੱਥੇ ਲੋਕਾਂ ਵੱਲੋਂ ਵਾਅਦਾ ਕੀਤਾ ਗਿਆ, ਉੱਥੇ ਦਵਿੰਦਰ ਘੁਬਾਇਆ ਵੱਲੋਂ ਕਿਹਾ ਗਿਆ ਕਿ ਵੱਡੀ ਗਿਣਤੀ ਲੋਕ ਪੁੱਜਣਗੇ ਅਤੇ ਫਾਜ਼ਿਲਕਾ ਜ਼ਿਲ੍ਹੇ ਵਿੱਚ ਵੀ ਇੱਕ ਵੱਡੀ ਰੈਲੀ ਕਰਕੇ ਦੋ ਹਜ਼ਾਰ ਸਤਾਈ ਦੇ ਚੋਣਾਂ ਦੀ ਸ਼ੁਰੂਆਤ ਕੀਤੀ ਜਾਵੇ ਅਤੇ ਰਾਜ ਵਿੱਚ ਝੂਠ ਬੋਲ ਕੇ ਸੱਤਾ ਤੇ ਵਿਰਾਜਮਾਨ ਹੋਈ ਆਮ ਪਾਰਟੀ ਨੂੰ ਚਲਦਾ ਕੀਤਾ ਜਾਵੇਗਾ। ਉਹਨਾਂ ਨੇ ਲੋਕਾਂ ਦੇ ਮਿਲ ਰਹੇ ਪਿਆਰ ਅਤੇ ਵਿਸ਼ਵਾਸ ਸਦਕਾ ਇਹ ਯਕੀਨ ਦਿਵਾਇਆ ਕਿ ਦੋ ਹਜ਼ਾਰ ਸਤਾਈ ਵਿੱਚ ਕਾਂਗਰਸ ਪਾਰਟੀ ਸੱਤਾ ਵਿੱਚ ਆਵੇਗੀ ਅਤੇ ਝੂਠ ਬੋਲ ਕੇ ਸੱਤਾ ਵਿੱਚ ਆਏ ਲੋਕਾਂ ਨੂੰ ਚਲਦਾ ਕਰੇਗੀ। ਹੋਰ ਬੋਲਦੇ ਹੋਏ ਕੁਸ਼ਲਦੀਪ ਕਿੱਕੀ ਢਿੱਲੋਂ ਤੇ ਦਵਿੰਦਰ ਘੁਬਾਇਆ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ। ਪ੍ਰਧਾਨ ਜੀ, ਅੱਜ ਫਾਜ਼ਿਲਕਾ ਪੁੱਜੇ ਹੋ ਜੀ, ਕੀ ਮੁੱਖ ਕਾਰਨ ਹੈ ਜੀ?
ਕਾਂਗਰਸ ਪਾਰਟੀ ਸੰਵਿਧਾਨ ਬਚਾਓ ਕਾਨਫਰੰਸਾਂ ਕਰ ਰਹੀ ਹੈ, ਰੈਲੀਆਂ ਕਰ ਰਹੀ ਹੈ, ਕਿਉਂਕਿ ਬੀਜੇਪੀ ਦਾ ਬਹੁਤ ਜ਼ੋਰ ਲੱਗਿਆ ਕਿ ਅਸੀਂ ਸੰਵਿਧਾਨ ਤਬਦੀਲੀਆਂ ਲੈ ਕੇ ਆਏ। ਸੋ ਇਸ ਸੰਵਿਧਾਨ ਨੇ ਹਿੰਦੁਸਤਾਨ ਦੇ ਹਰੇਕ ਨਾਗਰਿਕ ਨੂੰ ਹੱਕ ਦਿੱਤੇ ਹੋਏ ਹੈ, ਖਾਸ ਕਰਕੇ ਪਿਛੜੇ ਲੋਕਾਂ ਨੂੰ, ਗਰੀਬ ਲੋਕਾਂ ਨੂੰ। ਸੋ ਕਾਂਗਰਸ ਪਾਰਟੀ ਤੇ ਸੰਵਿਧਾਨ ਦੀ ਹਮੇਸ਼ਾ ਰੱਖਿਆ ਕਰਦੀ ਰਹੀ ਹੈ ਤੇ ਕਰਦੀ ਰਹੇਗੀ, ਲੜਾਈ ਲੜਦੀ ਰਹੀ ਹੈ, ਲੜਦੀ ਰਹੇਗੀ। ਸੋ ਸੰਗਰੂਰ ਗਿਆਰਾਂ ਤਰੀਕ ਨੂੰ ਸਾਡੀ ਸਟੇਟ ਪੱਧਰੀ ਰੈਲੀ ਹੈ, ਜਿਹਦੇ ਵਿੱਚ ਅੱਜ ਬੇਨਤੀ ਕਰਨ ਵਾਸਤੇ ਆਏ ਹਾਂ ਫਾਜ਼ਿਲਕਾ ਜ਼ਿਲ੍ਹੇ ਦੀ ਸਾਰੇ ਲੀਡਰ ਸਾਹਿਬਾਨਾਂ ਨੂੰ, ਵਰਕਰ ਸਾਹਿਬਾਨਾਂ ਨੂੰ ਕਿ ਉਹ ਸ਼ਮੂਲੀਅਤ ਕਰਨ। ਇੱਕ ਅਸੀਂ ਫਾਜ਼ਿਲਕਾ ਜ਼ਿਲ੍ਹੇ ਵਿੱਚ ਮਈ ਦੇ ਮਹੀਨੇ ਵਿੱਚ ਹੀ ਰੈਲੀ ਰੱਖਾਂਗੇ, ਜ਼ਿਲ੍ਹੇ ਦੀ ਰੈਲੀ, ਤੇ ਉਹਦੇ ਵਿੱਚ ਵੀ ਲੋਕਾਂ ਨੂੰ ਜਾਗਰੂਕ ਕਰਾਵਾਂਗੇ ਜੋ ਧੱਕਾ ਹੋ ਰਿਹਾ ਹੈ, ਤੇ ਤਕੜੇ ਹੋ ਕੇ ਕਾਂਗਰਸ ਪਾਰਟੀ ਲੋਕਾਂ ਦੀ ਲੜਾਈ ਲੜਦੀ ਰਹੀ ਹੈ ਤੇ ਲੜਦੀ ਰਹੇਗੀ।
ਤੁਸੀਂ ਗੱਲ ਕੀਤੀ ਧੱਕਾ ਹੋ ਰਿਹਾ ਹੈ, ਪਰ ਇੱਥੇ ਕੁਝ ਵਰਕਰਾਂ ਵੱਲੋਂ ਇਹ ਵੀ ਕਿਹਾ ਗਿਆ ਵੀ ਪਾਰਟੀ ਦੇ ਵਿੱਚ ਵੀ ਕੁਝ ਅਜਿਹੇ ਲੋਕ ਨੇ ਵੀ ਜਿਹੜੇ ਡਬਲ ਕਰੈਕਟਰ ਨੇ, ਤੇ ਉਹਨਾਂ ਨੂੰ ਕਿਵੇਂ ਵੇਖਿਆ ਜਾਵੇ?
ਉਹ ਸਾਰੇ ਪਛਾਣ ਲਏ ਆ ਤੇ ਰਹਿੰਦੇ ਪਛਾਣ ਲਵਾਂਗੇ, ਤੇ ਜਦੋਂ ਸਮਾਂ ਆਊਗਾ ਕਦੀ ਵੀ ਉਹਨਾਂ ਨੂੰ ਜਿਹੜੀ ਬਣਦੀ ਥਾਂ ਉਹ ਨਹੀਂ ਮਿਲੂਗੀ, ਕਿਉਂਕਿ ਜਿਹੜੇ ਅੱਜ ਔਖੇ ਵੇਲੇ 'ਚ ਪਾਰਟੀ ਦਾ ਨੁਕਸਾਨ ਕਰ ਰਹੇ ਆ, ਉਹ ਸੌਖੇ ਵੇਲੇ 'ਚ ਉਹਨਾਂ ਨੂੰ ਹਮੇਸ਼ਾ ਜਿਹੜੇ ਔਖੇ ਵੇਲੇ 'ਚ ਵਰਕਰ ਕੰਮ ਆਏ ਆ, ਉਹਨਾਂ ਨੂੰ ਸੌਖੇ ਵੇਲੇ 'ਚ ਮੂਹਰੇ ਰੱਖਾਂਗੇ।
ਵੱਡੀ ਗਿਣਤੀ ਦੇ ਵਿੱਚ ਵਰਕਰ ਸਾਹਿਬਾਨ।
ਹੁਣ ਇਹਨਾਂ ਸਾਰਿਆਂ ਨਾਲ ਬੈਠ ਕੇ ਸਲਾਹ ਮਸ਼ਵਰਾ ਕਰਾਂਗੇ, ਜਿਹੜੇ ਜ਼ਿਲ੍ਹੇ ਦੀਆਂ ਮੁਸ਼ਕਲਾਂ ਮਸਲੇ ਆ ਉਹ ਵੀ ਡਿਸਕਸ ਕਰਕੇ ਦੂਰ ਕਰਾਂਗੇ, ਕਿਉਂਕਿ ਇਸ ਵੇਲੇ ਪੰਜਾਬ ਦੇ ਜਿਹੜੇ ਹਾਲਾਤ ਨੇ ਸ਼੍ਰੋਮਣੀ ਅਕਾਲੀ ਦਲ ਦਾ ਜੋ ਹਾਲਾਤ ਹੈ, ਉਹ ਸਾਰਿਆਂ ਨੂੰ ਪਤਾ, ਮੈਂ ਉਹਦੇ ਬਾਰੇ ਬਾਹਲਾ ਕਹਿਣਾ ਨਹੀਂ ਚਾਹੁੰਦਾ। ਆਮ ਆਦਮੀ ਪਾਰਟੀ ਦੇ ਜਿਹੜੇ ਹਾਲਾਤ ਨੇ, ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਨੇ। ਸੋ ਪੰਜਾਬ ਦੇ ਲੋਕਾਂ ਨੂੰ ਇਸ ਵੇਲੇ ਕਾਂਗਰਸ ਤੋਂ ਉਮੀਦ ਹੈ ਤੇ ਆਉਣ ਵਾਲੇ ਸਮੇਂ ਵਿੱਚ ਕਾਂਗਰਸੀ ਜਿਹੜੇ ਵਰਕਰ ਤੇ ਲੀਡਰ ਨੇ, ਹੋਰ ਤਕੜੇ ਹੋ ਕੇ ਲੋਕਾਂ ਵਿੱਚ ਨਿਕਲਣਗੇ ਤੇ ਅਸੀਂ ਆਉਣ ਵਾਲੇ ਸਮੇਂ ਸਰਕਾਰ ਬਣਾਵਾਂਗੇ।
ਦੋ ਹਜ਼ਾਰ ਸਤਾਈ ਦੇ ਚੋਣਾਂ ਦੇ ਲਈ ਕੋਈ ਨਵੀਂ ਰਣਨੀਤੀ ਜਿਹੜੀ ਵਰਕਰਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੋਵੇ?
ਇਸੇ ਕਰਕੇ ਹੀ ਆਏ ਆ ਜੀ। ਹੁਣ ਮੀਟਿੰਗਾਂ ਸ਼ੁਰੂ ਹੋ ਗਈਆਂ ਤੇ ਡੇਢ ਸਾਲ ਵਧੀਆ ਰਣਨੀਤੀ ਬਣਾ ਕੇ, ਸਾਰਿਆਂ ਦਾ ਸਾਥ ਲੈ ਕੇ ਇੱਕ ਵਧੀਆ ਤਰੀਕੇ ਨਾਲ ਜ਼ਿਲ੍ਹੇ ਵਿੱਚ ਕਾਂਗਰਸ ਦੀ ਜਿੱਤ ਕਰਾਵਾਂਗੇ।
ਕਹਿ ਸਕਦੇ ਆਪਾਂ ਵੱਡਾ ਹੁੰਗਾਰਾ ਮਿਲਿਆ ਅੱਜ?
ਮਿਲਿਆ ਨਹੀਂ, ਮਿਲੇਗਾ। ਵੱਡਾ ਹੁੰਗਾਰਾ ਤਾਂ ਦੇਖੋ, ਇੱਥੋਂ ਦੇ ਵਰਕਰਸ ਨੇ ਐਡੇ ਨੁਕਸਾਨ ਤੋਂ ਬਾਅਦ ਇੱਥੋਂ ਦੇ ਵਰਕਰਾਂ ਨੇ ਕਾਂਗਰਸ ਪਾਰਟੀ ਦੀ ਝੋਲੀ 'ਚ ਮੈਂਬਰ ਪਾਰਲੀਮੈਂਟ ਦੀ ਸੀਟ ਪਾਤੀ, ਇਸ ਤੋਂ ਵੱਡਾ ਹੁੰਗਾਰਾ ਕੀ ਮਿਲ ਸਕਦਾ?
ਵੀ ਵਰਕਰ ਵਰਕਰ ਸਾਹਿਬਾਨ ਪਹੁੰਚੇ ਨੇ।
ਸੰਗਰੂਰ ਰੈਲੀ ਕੌਣ ਕਰ ਰਿਹਾ ਜੀ? ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਲੀਡਰ ਉੱਥੇ ਹੋਣਗੇ?
ਸਰ, ਉਹ ਤਾਂ ਜਿਹੜੀ ਸਟੇਟ ਪੱਧਰ ਦੀ ਰੈਲੀ ਹੈ ਤੇ ਸੈਂਟਰ ਤੋਂ ਵੀ ਜਿਹੜੇ ਸਾਡੀ ਹਾਈ ਕਮਾਂਡ ਹੈ, ਲੀਡਰ ਸਾਹਿਬਾਨ ਨੇ, ਪ੍ਰਧਾਨ ਸਾਹਿਬ ਹੈ ਰਾਹੁਲ ਗਾਂਧੀ ਜੀ, ਸਾਰੇ ਪਹੁੰਚਣਗੇ।
ਇਲਾਕਾ ਵਾਸੀਆਂ, ਜ਼ਿਲ੍ਹਾ ਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ?
ਬੇਨਤੀ ਹੈ ਕਿ ਸਾਥ ਦਿਓ ਕਾਂਗਰਸ ਪਾਰਟੀ ਦਾ। ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ। ਸੰਵਿਧਾਨ ਰਾਹੀਂ ਹਰੇਕ ਨਾਗਰਿਕ ਨੂੰ ਹੱਕ ਮਿਲੇ ਹੈ ਤੇ ਜੇ ਅੱਜ ਸੰਵਿਧਾਨ 'ਚ ਤਬਦੀਲੀ ਆਊਗੀ ਤੇ ਹਰੇਕ ਨਾਗਰਿਕ ਦਾ ਨੁਕਸਾਨ ਹੋਊਗਾ। ਇਸ ਕਰਕੇ ਸਾਥ ਦਿਓ ਕਾਂਗਰਸ ਨੂੰ।
ਜੀ ਘੁਬਾਇਆ ਸਾਹਿਬ, ਅੱਜ ਇੱਕ ਮੀਟਿੰਗ ਰੱਖੀ ਗਈ ਜੋ ਕਿ ਇੱਕ ਰੈਲੀ ਦਾ ਰੂਪ ਲੈ ਗਈ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਾਡੇ ਜ਼ਿਲ੍ਹੇ ਦੇ ਇੰਚਾਰਜ ਲੱਗੇ ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਜੀ ਪਹੁੰਚੇ ਵਿਸ਼ੇਸ਼ ਤੌਰ ਤੇ ਔਰ ਇਹਨਾਂ ਨੇ ਅੱਜ ਮੀਟਿੰਗ ਕੀਤੀ ਹੈ ਕਿ ਜਿਹੜੇ ਸੰਵਿਧਾਨ ਬਚਾਓ ਪ੍ਰੋਗਰਾਮ ਲਿਖੇ ਜਾ ਰਹੇ ਕਿ ਅੱਜ ਲੋੜ ਹੈ ਸੰਵਿਧਾਨ ਨੂੰ ਬਚਾਉਣ ਦੀ, ਔਰ ਉਹਦੇ ਤਹਿਤ ਇੱਕ ਅਸੀਂ ਸਟੇਟ ਦੇ ਵਿੱਚ ਰੈਲੀ ਕਰ ਰਹੇ ਹਾਂ ਔਰ ਇੱਕ ਅਸੀਂ ਜ਼ਿਲ੍ਹੇ ਦੇ ਵਿੱਚ ਰੈਲੀ ਕਰ ਰਹੇ ਹਾਂ ਔਰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਰੈਲੀਆਂ ਕਰ ਰਹੇ ਹਾਂ ਕਿ ਸੰਵਿਧਾਨ ਨੂੰ ਅੱਜ ਬਚਾਉਣ ਦੀ ਲੋੜ ਹੈ। ਉਹਦੇ ਤਹਿਤ ਅੱਜ ਅਸੀਂ ਮੀਟਿੰਗ ਕੀਤੀ ਹੈ ਔਰ ਸਾਨੂੰ ਪੂਰੀ ਆਸ ਹੈ ਕਿ ਸਾਨੂੰ ਪੂਰਾ ਜਿਹੜਾ ਹੁੰਗਾਰਾ ਲੋਕਾਂ ਵੱਲੋਂ ਮਿਲੇਗਾ।
ਸੰਵਿਧਾਨ ਬਚਾਉਣਾ ਦੀ ਰੈਲੀ ਰੱਖੀ ਗਈ ਹੈ, ਵੀ ਕੀ ਕਿਵੇਂ ਲੱਗਿਆ ਵੀ ਸੰਵਿਧਾਨ ਖਤਰੇ 'ਚ ਹੈ?
ਆਪਾਂ ਵੇਖ ਹੀ ਲਿਆ ਜੀ, ਜੋ ਬੀਜੇਪੀ ਦੀ ਸਰਕਾਰ ਅਹ, ਜਿੰਨੇ ਵੀ ਬਿੱਲ ਸੀ ਲਿਆ ਕੇ ਸੰਵਿਧਾਨ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੇ ਮੋਦੀ ਚਾਰ ਸੌ ਪਾਰ ਇਸ ਵਾਰ ਕਰ ਜਾਂਦਾ ਤਾਂ ਸੰਵਿਧਾਨ ਖਤਮ ਹੋ ਜਾਣਾ ਸੀ। ਇਹਦਾ ਦੇਸ਼ ਦੇ ਲੋਕਾਂ ਨੇ ਓਪੋਜੀਸ਼ਨ ਕਾਂਗਰਸ ਪਾਰਟੀ ਨੂੰ ਤਗੜਾ ਕੀਤਾ। ਜੋ ਓਪੋਜੀਸ਼ਨ ਤਗੜੀ ਹੈ, ਰਾਹੁਲ ਗਾਂਧੀ ਜੀ ਤਗੜੇ ਨੇ, ਤਾਂ ਹੀ ਮੈਂ ਸਮਝਦਾ ਕਿ ਕਿਤੇ ਸੰਵਿਧਾਨ ਉਹ ਬਚ ਗਿਆ, ਨਹੀਂ ਤੇ ਇਹਨਾਂ ਨੇ ਸੰਵਿਧਾਨ ਬਿਲਕੁਲ ਹੀ ਖਤਮ ਕਰ ਦੇਣਾ ਸੀ। ਔਰ ਲੋਕ ਸਾਰੇ ਜਾਣਦੇ ਆ ਔਰ ਅੱਜ ਲੋੜ ਹੈ ਸੰਵਿਧਾਨ ਨੂੰ ਬਚਾਉਣ ਦੀ ਔਰ ਕਾਂਗਰਸ ਦੀ ਵਿਚਾਰਧਾਰਾ ਨਾਲ।
Thank you. A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।